NEWS BULLETIN Punjab ਵਿੱਚ ਆਪ ਜੀ ਦਾ ਸਵਾਗਤ ਹੈ। ਐਸਐਸਪੀ ਗੁਰਦਾਸਪੁਰ ਸ਼੍ਰੀ ਆਦਿੱਤਿਆ ਨੇ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਗੁਆਂਢੀ ਦੇਸ਼ ਅਤੇ ਗੈਂਗਸਟਰਾਂ ਦੀਆਂ ਸਾਜ਼ਿਸ਼ਾਂ ਤੋਂ ਬਚਣ ਦੀ ਹਦਾਇਤ ਕੀਤੀ ਹੈ ਅਤੇ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਨਿਗਰਾਨੀ ਕਰਨ ਅਤੇ ਕਿਸੇ ਵੀ ਅਪਰਾਧਿਕ ਸੰਪਰਕ ਦੀ ਰਿਪੋਰਟ ਪੁਲਿਸ ਨੂੰ ਕਰਨ ਦੀ ਅਪੀਲ ਕੀਤੀ ਹੈ।
ਤੁਹਾਡੇ ਰਾਹੀਂ ਜਿਹੜਾ ਹੈਗਾ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਹੜੇ ਹੈਗੇ ਨੈਗੇਟਿਵ ਐਲੀਮੈਂਟਸ ਹੈਗੇ, ਅਗਰ ਉਹਨਾਂ ਨੂੰ ਉਹਨਾਂ ਦੇ ਬਾਰੇ ਪਤਾ ਚੱਲਦਾ ਤਾਂ ਜ਼ਰੂਰ ਪੁਲਿਸ ਨੂੰ ਸੂਚਿਤ ਕਰਨ, ਕਿਉਂਕਿ ਆਪਾਂ ਦੇਖਦੇ ਹੈਗੇ ਕਿ ਜਿਹੜੇ ਕ੍ਰਿਮੀਨਲ ਐਲੀਮੈਂਟ ਹੈ ਉਹ ਬੱਚਿਆਂ ਨੂੰ ਗੁੰਮਰਾਹ ਕਰਨ ਦਾ ਐਫਰਟ ਕਰ ਰਹੇ। ਤਾਂ ਜ਼ਰੂਰ ਜਿਹੜਾ ਹੈਗਾ ਇੱਕ ਐਕਟਿਵ ਜਿਹੜਾ ਹੈਗਾ ਸਿਟੀਜ਼ਨ ਬਣ ਕੇ ਪੁਲਿਸ ਨੂੰ ਜਿਹੜੀ ਹੈਗੀ ਇਹਦੀ ਸੂਚਨਾ ਦਿਓ। ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਵੀ ਜਿਹੜੀ ਜਾਰੀ ਕੀਤੀ ਗਈ ਹੈ, ਤੋ ਕਿਸੇ ਵੀ ਤਰੀਕੇ ਦਾ ਕੋਈ ਵੀ ਅਗਰ ਸੂਚਨਾ ਹੈ ਤਾਂ ਉਹ ਵੀ ਉੱਥੇ ਦੇ ਸਕਦੇ ਹੈਗੇ, ਉਹਨਾਂ ਦੀ ਜਿਹੜੀ ਜਾਣਕਾਰੀ ਹੈ ਉਹ ਵੀ ਗੁਪਤ ਰੱਖੀ ਜਾਏਗੀ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਾਂਗਾ ਕਿ ਬਈ ਇੱਕ ਮੈਂ ਅਪੀਲ ਤੁਹਾਡੇ ਰਾਹੀਂ ਜਿਹੜਾ ਹੈਗਾ ਕਰਨਾ ਚਾਹਾਂਗਾ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਆਲਰੇਡੀ ਜਿਹੜਾ ਹੈਗਾ ਟੈਨੈਂਟਸ ਦੇ ਜਿਹੜੇ ਵੈਰੀਫਿਕੇਸ਼ਨ ਹੈਗਾ, ਉਹਦੇ ਸੰਬੰਧ ਦੇ ਵਿੱਚ ਜਿਹੜੀ ਇੰਸਟਰਕਸ਼ਨਸ ਹੈ ਉਹ ਜਾਰੀ ਕੀਤੇ ਗਏ ਹੈ। ਆਪਾਂ ਜਿਹੜੇ ਵੀ ਆਪਣਾ ਚਾਹੇ ਆਪਾਂ ਕੋਈ ਕਿਰਾਏਦਾਰ ਅਗਰ ਰੱਖਦੇ ਹੈਗੇ ਜਾਂ ਆਪਾਂ ਕੋਈ ਦੁਕਾਨ ਦੇ ਵਿੱਚ ਕੋਈ ਕੰਮ ਕਰਨ ਵਾਲਾ ਰੱਖਦੇ ਹੈ, ਉਹਦੀ ਵੈਰੀਫਿਕੇਸ਼ਨ ਬੜੀ ਜ਼ਰੂਰੀ ਹੈ। ਆਪਾਂ ਦੇਖਦੇ ਹਾਂ ਕਈ ਵਾਰ ਜਿਹੜੇ ਹੈਗੇ ਗਲਤ ਐਲੀਮੈਂਟ ਹੈ ਉਹ ਆ ਜਾਂਦੇ ਹੈਗੇ। ਤਾਂ ਫੋਰ ਸਾਰਿਆਂ ਦੀ ਜਾਣਕਾਰੀ ਲਈ ਮੈਂ ਇਹਦੇ 'ਚ ਦੱਸਣਾ ਚਾਹਾਂਗਾ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਜਿਹੜੇ ਇੰਸਟਰਕਸ਼ਨ ਜਾਰੀ ਕੀਤੇ, ਉਹਦੇ ਅਨੁਪਾਲਨਾ ਕਰਾਉਣੀ ਬੜੀ ਜ਼ਰੂਰੀ ਹੈਗੀ। ਇਹਦੇ ਸੰਬੰਧ ਦੇ ਵਿੱਚ ਸਾਡੀ ਟੀਮਾਂ ਜਿਹੜੀ ਹੈਗੀ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੀ ਹੈਗੀ। ਅਸੀਂ ਸਾਰੀ ਗੁਰਦਾਸਪੁਰ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਉਹਨਾਂ ਦੇ ਟੈਨੈਂਟਸ ਹੈ, ਉਹਨਾਂ ਦੇ ਵੈਰੀਫਿਕੇਸ਼ਨ ਨਹੀਂ ਹੋਏ ਤਾਂ ਜ਼ਰੂਰ ਜਿਹੜੀ ਹੈਗੀ ਆਪਣੀ ਜਿਹੜੀ ਹੈਗੀ ਐਪਲੀਕੇਸ਼ਨ ਜਿਹੜਾ ਹੈਗਾ ਸਬਮਿਟ ਉਹ ਜਿਹੜੇ ਹੈਗੇ ਸਾਡੇ ਥਾਣੇ ਉਹ ਸਾਂਝ ਕੇਂਦਰ ਤੇ ਦੇ ਦੇਣ ਵਿਲ ਅਸੀਂ ਸੋ that ਕਿ ਅਸੀਂ ਉਹਨਾਂ ਦਾ ਜਿਹੜਾ ਹੈਗਾ ਵੈਰੀਫਿਕੇਸ਼ਨ ਕਰਦੇ ਹਾਂ। ਤੁਹਾਨੂੰ ਵੀ ਪਤਾ ਹੈਗਾ ਕਿ ਆਹ ਬੜਾ ਜ਼ਰੂਰੀ ਹੈਗਾ। ਇਹਦੇ ਇਲਾਵਾ ਅਸੀਂ ਵੀ ਜਿਹੜਾ ਹੈਗਾ ਰੈਂਡਮ ਤਰੀਕੇ ਨਾਲ ਜਿਹੜੇ ਆਊਟਸਕਰਟਸ ਹੈਗੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਇਨਫੋਰਮੇਸ਼ਨ ਬੇਸਡ ਹੈ, ਅਸੀਂ ਵੀ ਜਿਹੜੇ ਵੈਰੀਫਿਕੇਸ਼ਨ ਹੈ ਉਹ ਕਰ ਰਹੇ ਹਾਂ।
ਵਿਲੇਜ ਡਿਫੈਂਸ ਜਿਹੜੀ ਕਮੇਟੀਆਂ ਬਣਾਈਆਂ ਗਈਆਂ, ਉਹਨਾਂ ਦਾ ਕਿੰਨਾ ਕੁ ਰੋਲ ਮਿਲਿਆ?
ਦੇਖੋ, ਵਿਲੇਜ ਡਿਫੈਂਸ ਕਮੇਟੀਆਂ ਦਾ ਰੋਲ ਬੜਾ ਇੰਪੋਰਟੈਂਟ ਹੈਗਾ। ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ 'ਚ ਵੀ ਵਿਲੇਜ ਡਿਫੈਂਸ ਕਮੇਟੀਆਂ ਦਾ ਜਿਹੜਾ ਇਨਪੁਟ ਹੈ, ਆਊਟਪੁੱਟ ਹੈ, ਉਹ ਬੜਾ ਇੰਪੋਰਟੈਂਟ ਹੈਗਾ। ਉਹਨਾਂ ਦੇ ਰਾਹੀਂ ਫਿਰ ਪਬਲਿਕ ਦਾ ਜਿਹੜਾ ਹੈਗਾ ਫੀਡਬੈਕ ਮਿਲਦਾ ਹੈ ਐਂਡ ਪਬਲਿਕ ਪਾਰਟਿਸਿਪੇਸ਼ਨ ਹੈ, ਉਹਦੇ ਵਿੱਚ ਵੀ ਉਹਨਾਂ ਦਾ ਕਾਫੀ ਰੋਲ ਹੈਗਾ। ਤੋ ਅਸੀਂ ਉਹਨਾਂ ਦੇ ਨਾਲ ਵੀ ਰਾਬਤਾ ਕਰ ਰਹੇ ਹੈਗੇ, ਉਹਨਾਂ ਦੇ ਰਾਹੀਂ ਵੀ ਜਿਹੜੇ ਹੈਗੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇਨਫੋਰਮੇਸ਼ਨ ਹੈ ਉਹ ਕਲੈਕਟ ਕਰਨ ਦਾ ਜਿਹੜਾ ਹੈਗਾ ਸਾਡਾ ਫਰਜ਼ ਹੈ।